ਡੈਡੀ ਜੀ, ਉਹਦਾ ਪਿੰਦਰ ਨਾ ਸਹੀ ਕਹਿੰਦੇ ਸੀ, ਤੁਸੀਂ ਗੁੱਸਾ ਕਰਦੇ ਹੋ। ਹੁਣ ਤੁਸੀਂ ਆਪਣੀ ਅੱਖੀਂ ਵੇਖ ਲਿਆ ਨਾ ਕਿੱਦਾਂ ਚਾਚੀ ਜੀ ਉਸੇ ਵੇਲੇ ਆਵਾਜ਼ ਮਾਰ ਕੇ ਲੈ ਗਏ ਨੇ, ਤੇ ਜਿਹੜੀਆਂ ਗੱਲਾਂ ਕਰਨ ਦੇ ਭਲਾ ਸਾਨੂੰ ਕਿਹੜੀਆਂ ਸੁਣਨ ਨਹੀਂ ਦੀਆਂ, ਸੁਣ ਤੇ ਤੁਸੀਂ ਵੀ ਲਈਆਂ ਵਾ।
ਉਹ ਤਾਂ ਕੋਈ ਨਹੀਂ, ਟਾਈਮ ਟਾਈਮ ਦੀ ਗੱਲ ਹੁੰਦੀ ਆ। ਹੁਣ ਆ ਤੇ ਗਏ ਆ, ਬਹਿ ਵੀ ਗਏ ਆ ਆਣ ਕੇ, ਹੁਣ ਕੱਢੋ ਟਾਈਮ।
ਮੈਨੂੰ ਮੈਨੂੰ ਤੇ ਲੱਗਦਾ ਉਹਨਾਂ ਨੇ ਸਾਨੂੰ ਘਰੋਂ ਹੀ ਕੱਢ ਛੱਡਣਾ ਵਾ।
ਪਰ ਡੈਡੀ, ਇੱਕ ਗੱਲ ਹੈਗੀ ਜੀ, ਜੇ ਇਹਨਾਂ ਵੀ ਕੱਢਤਾ ਨਾ ਤਾਂ ਪਿੰਡ 'ਚ ਲੰਘੋਗੇ ਕਿੱਦਾਂ ਪਰਾਂ ਨੂੰ ਹੁਣ? ਲੋਕੀ ਅੱਗੇ ਨਹੀਂ ਜੀਣ ਦਿੰਦੇ।
ਵੇ ਇੱਥੇ ਕੋਈ ਇੱਥੇ ਕੋਈ ਖੂਹ ਹੈ ਨਹੀਂ, ਛਾਲ ਮਾਰਦੀ ਹੈ ਸਾਰੇ ਨਿਆਣੇ।
ਵਾਹ।
ਠੰਡ ਪੈ ਗਈ ਉਹਨਾਂ ਨੂੰ।
ਉਹ ਚੁੱਪ ਕਰਕੇ ਬਹਿ ਜਾ। ਮੇਰੇ ਨਾਲ ਦੇ ਮੁੰਡੇ ਸਾਰਾ ਟੱਬਰ ਜਿਹੜਾ ਸਾਰਾ ਕਸੂਰ ਮੇਰਾ ਹੀ ਹੁੰਦਾ ਵਾ।
ਤੇ ਤੁਸੀਂ ਕਹਿੰਦੇ ਹੋ ਇੱਧਰ ਆਉਣਾ ਵਾ ਉਹਨਾਂ ਇਹ।
ਚੱਲ ਪਿੰਦਰ, ਚੁੱਪ ਕਰ ਜਿਓ। ਮੰਮੀ, ਤੁਸੀਂ ਵੀ ਇੱਕੋ ਗੱਲ ਬਾਰ-ਬਾਰ ਕਰੀ ਜਾਂਦੇ ਹੋ।
ਜਰ ਕੇ ਬਹਿ ਤੇ ਜਾਓ, ਉਹ ਕੱਢ ਹੀ ਦੇਣਗੇ ਵੱਧ ਤੋਂ ਵੱਧ, ਹੋਰ ਕੀ ਕਰ ਦੇਣਗੇ?
ਦੋ ਦਿਨ ਨਾ ਆ ਬੈਗ ਬੂਕ ਨਾ ਖੋਲਿਓ, ਇਹਨਾਂ ਦਾ ਕੀ ਯਕੀਨ, ਇਹਨਾਂ ਕਿਹੜੇ ਵੇਲੇ ਸਾਨੂੰ ਕੱਢ ਛੱਡਣਾ। ਮੈਨੂੰ ਨੀ ਯਕੀਨ ਜਕਾਨ ਕਿਸੇ ਤੇ ਵੀ।
ਤੂੰ ਅਗਲਿਆਂ ਦੇ ਘਰ ਆਣ ਕੇ ਬੋਲੀ ਜਾਣ ਡਈ ਆਂ।
ਤੁਹਾਡੇ ਸਾਹਮਣੇ ਕਿੱਦਾਂ ਉਹਨੇ ਆਵਾਜ਼ ਮਾਰ ਕੇ ਖੜੀ ਹੈ, ਹਜੇ ਵੀ ਤੁਸੀਂ ਸਾਡੇ ਦੁਆਲੇ ਹੋਈ ਜਾਣ ਡਏ ਜੇ।
ਉਹ ਮਨਜਿੰਦਰ ਦਾ ਵਿਚਾਰਾ ਨਹੀਂ ਨਾ ਕੋਈ ਮਾੜੀ ਚੰਗੀ ਕਰਨ ਡਿਆ।
ਮੰਮੀ, ਡੈਡੀ, ਚੁੱਪ ਕਰ ਜਾਓ, ਕਿਹੜੀ ਗੱਲੋਂ ਅਗਲਿਆਂ ਨੂੰ ਸੁਣਾਉਣਾ ਵਾ ਐਵੇਂ।
ਕਿ ਆਪਾਂ ਕਿਹੜਾ ਕਿਸੇ ਨੂੰ ਸੁਣਾਉਣੇ, ਆਪਾਂ ਇੱਥੇ ਬੈਠੇ ਤਾਂ ਅੰਦਰ ਲੈ ਕੇ ਚੱਲ ਗਏ।
ਉਹ ਚੱਲ ਚੁੱਪ ਕਰ, ਤੇਰੀ ਵੱਢੀ ਜਾਏ ਜ਼ਬਾਨ।
ਇੱਧਰ ਆਓ ਹਾਂ ਜਰਾ। ਹੈ, ਕੀ ਗੱਲ ਆ ਤੁਹਾਨੂੰ? ਤੁਸੀਂ ਕੀ ਕਰਨ ਡਏ ਜੇ?
ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਆ ਬੂਹੇ 'ਚ ਬੈਠੇ ਆ, ਤੂੰ ਮੇਰੀ ਬਾਂਹ ਖਿੱਚ ਕੇ ਇੱਧਰ ਲਈ ਆਉਂਦੀ ਆ।
ਬੈਠੇ ਆ ਨਾ ਤੇ ਬੈਠੇ ਰਹਿਣ, ਮੈਨੂੰ ਡਰ ਨੀ ਨਾ ਪਿਆ ਕੋਈ ਇਹਨਾਂ ਦਾ।
ਉਹ ਮੇਰੀ ਗੱਲ ਸੁਣ ਲੈ, ਜੇ ਉਹਨਾਂ ਦਾ ਅੱਜ ਮਾੜਾ ਟਾਈਮ ਆ ਗਿਆ ਵਾ ਨਾ ਤਾਂ ਕੋਈ ਗੱਲ ਨਹੀਂ।
ਮਾੜਾ ਟਾਈਮ ਲਿਆਂਦਾ ਕਿੰਨੇ ਆ? ਆਪੇ ਲਿਆਂਦਾ ਆਪਣੇ ਹੱਥੀਂ, ਜਦੋਂ ਬੇਈਮਾਨੀਆਂ ਕਰਨੀਆਂ ਵਾ, ਹੈ ਵੱਡੇ ਵੱਡੇ ਕਰਜ਼ੇ ਚੁੱਕ ਚੁੱਕ ਖਾਣੇ ਆ ਤੇ ਫਿਰ ਹੋਰ ਕੀ ਹੋਣਾ ਵਾ? neet nu murada ਹੁੰਦੀਆਂ ਵਾ, ਠੀਕ ਆ ਨਾ?
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਜੇ ਉਹਨੇ ਬੇਈਮਾਨੀ ਕੀਤੀ ਆ ਨਾ, ਹਾਈ ਪੰਪ ਲਿਆ ਗਿਆ ਤੇ ਕਹਿੰਦਾ ਲੋਕਾਂ ਸਪਰੇਅ ਕਰਿਆ ਕਰਨੀ ਆ, ਇਹ ਤੋਂ ਵੱਡੀ ਲਾਹਨਤ ਵਾਲੀ ਗੱਲ ਕਿਹੜੀ ਆ ਹੈ? ਜੇ ਬੇਈਮਾਨੀਆਂ ਕੀਤੀਆਂ ਤੇ ਇੱਥੋਂ ਕਿਤੇ ਹੋਰ ਕਿਤੇ ਕਿਤੇ ਬਾਹਰ ਦੇ ਮੁਲਕ ਚਲ ਜਾਂਦਾ ਕਿਤੇ।
ਬਾਹਰਲੇ ਮੁਲਕ ਜਾਣਾ ਇਹਨਾਂ ਨੇ, ਸਾਨੂੰ ਜੀ ਖਾਣ ਆ ਗਿਆ ਸਾਰਾ ਟੱਬਰ। ਆ ਮੇਰੀ ਜਠਾਣੀ ਨੇ ਮੂਵੀ ਜੀ ਹੋਰ ਕੋਣ ਨੀ ਡਈ, ਕਿੱਦਾਂ ਐਂ ਬੈਠੀ ਆ ਬਣ ਕੇ ਜਿੱਦਾਂ ਬੜੀ ਭੋਲੀ ਹੁੰਦੀ ਆ, ਜਿੱਦਾਂ ਕਿਸੇ ਗੱਲ ਦਾ ਨਹੀਂ ਪਤਾ ਇਹਨੂੰ।
ਉਹ ਮੇਰੀ ਗੱਲ ਸੁਣ ਲੈ ਭਲੀਏ ਮਾਨਸੇ, ਉਹ ਘਰ ਆਇਆ ਤਾਂ ਜਲੂਸ ਨਹੀਂ ਕੱਢੀ ਦਿੰਦਾ, ਠੀਕ ਆ? ਜੇ ਉਹ ਆ ਹੀ ਗਏ ਆ ਤੇ ਕੋਈ ਗੱਲ ਨਹੀਂ, ਆਪੇ ਚੱਲ ਜਾਣਾ ਵਾ।
ਚੱਲ ਕਿੱਥੇ ਜਾਣਾ ਵਾ? ਜਿਹੜੇ ਹਿਸਾਬ ਨਾਲ ਇਹਨਾਂ ਨੇ ਆ ਬੈਗ ਬੱਧੇ ਨਾ ਜਿਹੜੇ, ਮੈਨੂੰ ਤਾਂ ਲੱਗਦਾ ਪੱਕੇ ਹੀ ਆ ਗਏ ਇੱਥੇ।
ਉਹ ਕੀ ਬੈਕਾਂ 'ਚ ਹੈ ਕੀ ਆ? ਇੱਕ ਇੱਕ ਦੋ ਦੋ ਲੀੜੇ ਆ ਉਹਨਾਂ ਦੇ, ਬਾਕੀ ਤੇ ਉਹਨਾਂ ਦੇ ਕੋਈ ਇੱਕ ਉੱਥੋਂ ਚੀਜ਼ ਨਹੀਂ ਦਿੱਤੀ ਚੁੱਕਣ ਦਿੰਦੇ ਇਹਨਾਂ ਨੂੰ।
ਅੱਛਾ, ਤੇ ਪੰਪ ਦੇਤਾ ਸਪਰੇਅ ਕਰਨ ਵਾਸਤੇ ਵੀ ਲੈ ਪੰਪ ਕਰ ਲਈ।
ਉਹ ਚੱਲ ਇਹਨੇ ਕਿਤੇ ਹੁਣ ਲਿਆਂਦਾ ਹੋਊਗਾ ਨਵਾਂ, ਵੀ ਜਾ ਕੇ ਕੰਮ ਤੇ ਚਲਾਉਣਾ ਕਿ ਨਹੀਂ ਕਿਤੇ ਥੋੜਾ ਬਹੁਤਾ।
ਨਵਾਂ ਲਿਆਂਦਾ ਇਹਨੇ, ਉਹ ਦਿਨ ਭੁੱਲ ਗਏ ਆ ਜਿੱਦਣ ਸਾਡੀ ਬੇਇੱਜ਼ਤੀ ਕਰ ਕਰ ਘਰੋਂ ਕੱਢ ਦਿੰਦੇ ਸੀਗੇ।
ਉਹ ਮੇ ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਉਹ ਨਵ ਨਾਲ ਵਾ, ਰੋਟੀ ਦਾ ਕਾਹਦਾ ਭਾਰ, ਉਹਨਾਂ ਆਪਣੇ ਟੱਬਰ ਦੀ ਲਾ ਲਿਆ ਕਰਨੀ ਆ ਵਾ।
ਤੇ ਫਿਰ ਮੈਂ ਤਾਂ ਨਹੀਂ ਲਾ ਕੇ ਦੇਣ ਲੱਗੀ, ਠੀਕ ਆ? ਇੱਕ ਤੇ ਆਟਾ ਘਰੋਂ ਤਰਾ ਜਾੜਾ ਇੰਨਾ ਲੱਗਾ ਚੌਣਾ ਤੇ ਆਇਆ ਸਾਰਾ ਇਕੱਠਾ ਹੋ ਕੇ। ਮੇਰੀ ਸੁਣ ਲਓ ਗੱਲ, ਵਾੜ ਤੇ ਇਹਨਾਂ ਨੂੰ ਤੁਸੀਂ ਲਿਆ ਇੱਥੇ, ਪਰ ਹੁਣ ਚੱਲੂਗਾ ਕੰਮ ਮੇਰੇ ਕਹਿਣ ਮੁਤਾਬਕ। ਜਿੱਦਾਂ ਜਿੱਦਾਂ ਮੈਂ ਕਹੂੰਗੀ ਨਾ, ਇਹਨਾਂ ਨੂੰ ਉਦਾਂ ਹੀ ਚੱਲਣਾ ਪਊਗਾ। ਫੇਰ ਇਹ ਘਰ ਵਿੱਚ ਰਹਿਣ ਦੀ ਇਜਾਜ਼ਤ ਦੇਣੀ ਆ ਮੈਂ, ਨਹੀਂ ਤੇ ਮੈਂ ਨਹੀਂ ਜੇ ਘਰ ਰੱਖਣੀ।
ਉਹ ਚ- ਉਹ ਚੱਲ ਜੋ ਕਰਨਾ ਵਾ ਨਾ, ਸੂਬੇਦਾਰ ਤੂੰ ਹੀ ਬਣ ਜਾ ਤੇ ਆਪਣੇ ਹਿਸਾਬ ਨਾਲ ਚਲਾਈ ਜਾ ਇਹਨਾਂ ਨੂੰ। ਹੁਣ ਜੇ ਘਰ ਆ ਗਿਆ ਤਾਂ ਮੈਂ ਭਰਾ ਆਪਣੇ ਨੂੰ ਧੱਕਾ ਦਿੰਦਾ ਚੰਗਾ ਲੱਗਦਾ ਵਾ?
ਨਾ ਮੈਂ ਕਦੋਂ ਕਿਹਾ ਤਾਂ
ਸ਼ਿਖਰ ਦੁਪਹਿਰ ਲੱਗੀ ਆ ਤੇ ਝੋਲੇ ਚੁੱਕ ਕੇ ਦੇ ਦੇ, ਸਾਰੀ ਦੁਨੀਆ ਨੂੰ ਨਾ ਪਤਾ ਲੱਗਾ ਹੋਊਗਾ ਵੀ ਕਿੱਧਰ ਚੱਲੇ ਆ।
ਤੇ ਸ਼ਰਮ ਵੀ ਆਉਂਦੀ ਹੋਊਗੀ ਇਹਨਾਂ ਨੂੰ, ਕਿਹੜੀ ਕੋਈ ਨੇਕੀ ਕੀਤੀ ਆ? ਤੁਹਾਡਾ ਵੀ ਇਹੋ ਬੇੜਾ ਗਰਕ ਕਰਨਾ ਸੀ ਇਹਨਾਂ ਨੇ, ਤੇਰੇ ਭਰਾ ਦੇ ਕਰਨਾ ਸੀਗਾ। ਬਚ ਗਏ ਜੇ, ਬਚ ਗਏ ਜੇ, ਕਿਸਮਤ ਚੰਗੀ ਤੁਹਾਡੀ।
ਉਹ ਚੱਲ ਕੋਈ ਨਹੀਂ, ਕਿਤੇ ਨਾ ਕਿਤੇ ਬਣਾਈ ਕੰਮ ਆ ਜਾਂਦੀ ਹੁੰਦੀ ਆ। ਚੌਵੀ ਘੰਟੇ ਇੱਕੋ ਗੱਲ ਨਹੀਂ ਕਰੀ ਜਾਈਦੀ ਹੁੰਦੀ, ਠੀਕ ਆ? ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਕਿਤਨਾ ਕਿੱਥੇ ਆਇਆ ਕਿਤਨਾ ਨਹੀਂ। ਮਾਰਨਾ ਨਾ, ਚੁੱਪ ਕਰਕੇ ਬਹਿ ਜਾ। ਜੇ ਕੋਈ ਗੱਲ ਕੀਤੀ ਮੇਰੇ ਤੋਂ ਬੁਰਾ ਕੋਈ ਤੇ ਮਸਾ ਕਰ।
ਕੋਈ ਗੱਲ ਨਹੀਂ, ਹੁਣ ਆਇਆ ਊਠ ਪਹਾੜ ਥੱਲੇ। ਹੁਣ ਤੇ ਇਹਨਾਂ ਨੂੰ ਮੈਂ ਦੱਸੂਗੀ ਪਤਾ ਵੀ ਕਿੱਦਾਂ ਚੱਲਣਾ ਵਾ। ਅੱਗੇ ਤੇ ਮੈਂ ਆਪਣੇ ਘਰੋਂ ਤੁਰ ਕੇ ਇਹਨਾਂ ਦੇ ਘਰ ਜਾਂਦੀ ਹੁੰਦੀ ਸੀ ਤੇ ਸੌ ਨੱਕ ਬੁੱਲ ਵੜਦੀ ਹੁੰਦੀ ਸੀ। ਮੇਰੀ ਨਹੁੰ ਨੂੰ ਨੀ ਛੱਡਿਆ ਇਹਨਾਂ ਨੇ, ਉਹਨੂੰ ਵਿਚਾਰੀ ਨੇ ਇੰਨੀਆਂ ਗੱਲਾਂ ਕੀਤੀਆਂ। ਮੈਂ ਕਿੱਦਾਂ ਭੁੱਲ ਜਾਂ? ਤੁਸੀਂ ਭੁੱਲ ਜਾਓ, ਤੁਹਾਡਾ ਤੇ ਭਰਾ ਹੋਇਆ, ਪਰ ਮੈਂ ਤੇ ਗਿਣ ਗਿਣ ਕੇ ਬਦਲੇ ਲੈ ਲਏ ਇਹਨਾਂ ਕੋਲ। ਹੁਣ ਦੱਸੂਗੀ ਮੱਤ ਵੀ ਕਿੱਦਾਂ ਕਿਸੇ ਨੂੰ ਜਲੀਲ ਕਰੀਦਾ ਵਾ। ਭਿੰਡੀਆਂ ਤੋੜਾਂ ਕਿ ਕੀ ਕਰਾਂ?
ਮੰਮੀ
ਇੰਨਾ ਚੌਣਾ ਅੰਤਰਾ।
ਉਹ ਇਹ ਕਿੱਧਰ ਬੈਠੇ ਆਣ ਕੇ?
ਵੇ ਕੁਛ ਨਾ ਪੁੱਛ, ਤੇਰੇ ਪਿਓ ਦੇ ਪਵਾੜੇ ਹੀ ਉਹ ਸਾਰੇ, ਉਹ ਲੈ ਕੇ ਆਇਆ ਚੌਣੇ ਨੂੰ ਇਕੱਠਾ ਕਰਕੇ।
ਹਾਂ, ਜਿਹੜੇ ਕੰਮ ਦਾ ਡਰ ਹੀ ਉਹ ਹੋ ਗਿਆ ਨਾ।
ਤੇ ਉਹ ਤੇ ਹੋ ਗਿਆ, ਉਸੇ ਕੰਮ ਤੋਂ ਤਾਂ ਮੈਂ ਡਰਨ ਡਈ ਆ। ਆਣ ਕੇ ਚੌਗੜਾ ਬਹਿ ਗਿਆ ਈ ਉਹ। ਹੁਣ ਵੇਖਣ ਡਈ ਆ ਵੀ ਲੰਗਰ ਵਿੱਚ ਕੀ ਦੇਣਾ ਇਹਨਾਂ ਨੂੰ। ਹੁਣ ਭਿੰਡੀਆਂ ਵਾ ਤੇ ਭਿੰਡੀਆਂ ਨਾਲ ਕੀ ਬਣਨਾ ਇਹਨਾਂ ਦਾ? ਹੈ ਥੱਬਾ ਥੱਬਾ ਰੋਟੀਆਂ ਦੇ ਖਾਣ ਵਾਲੇ ਆਏ, ਇੱਕ ਦੋ ਫੁਲਕਿਆਂ ਦਾ ਰੱਜਣਾ ਇਹਨਾਂ ਨੇ।
ਆਹ ਤੇ ਹੁਣ ਹੁਣ ਇਹਨਾਂ ਨੂੰ ਇਹੋ ਰਾਹ ਲੱਭਾ ਵਾ।
ਮੈਂ ਮੈਨੂੰ ਨਹੀਂ ਪਤਾ, ਮੈਨੂੰ ਤੇ ਆਪ ਗੱਛਾਂ ਪੈ ਪੈ ਜਾਣ ਡੀਆਂ ਵਾ, ਮੈਂ ਕੀ ਕਰਾਂ?
ਹੁਣ ਇਹਨਾਂ ਦੇ ਕਿੱਥੇ ਇੰਨੇ ਉਹ ਕਿੱਥੇ ਆ ਗੱਡੀਆਂ ਗੁੱਡੀਆਂ ਵਾਲੇ ਜਿਹੜੇ ਹੁੰਦੇ ਸੀ, ਜਿਹੜੇ ਅਮੀਰ ਬੰਦੇ ਸੀ, ਇਹਨਾਂ ਦੇ ਕਿੱਥੇ ਆ?
ਵੇ ਕੋਈ ਨਹੀਂ ਲਾਗੇ ਲੱਗਦਾ ਹੁੰਦਾ, ਜਦੋਂ ਔਖੀ ਵੇਲੀ ਆਉਂਦੇ ਆ ਨਾ, ਉਦੋਂ ਆਪਣੇ ਹੀ ਕੰਮ ਆਉਂਦੇ ਆ।
ਹਾਂ,
ਹੁਣ ਚੇਤਾ ਆਇਆ ਵੀ ਆਪਣੇ ਆ ਸਾਡੇ।
ਉਹ ਉਦੋਂ ਤਾਂ ਤਾਇਆ ਚ ਚਾਹ ਨਹੀਂ ਪੀਂਦਾ ਘਰ ਦੀ। ਹਾਂ,
ਤੁਹਾਨੂੰ ਪੀਣੀ ਚਾਹ ਕਰਦੀ। ਉਦੋਂ ਬੈਂਕਾਂ 'ਚ ਨੋਟ ਲਿਆਉਂਦਾ ਸੀ ਗਿਣ ਗਿਣ ਕੇ, ਹੈ ਪਿਆਲੀਆਂ ਪਾਉਂਦਾ ਸੀ ਗਹਿਣੇ। ਹੁਣ ਲੱਗਾ ਹੀ ਪਤਾ, ਐਡਾ ਪੰਪ ਲੈ ਕੇ ਆਇਆ ਸਪਰੇਅ ਕਰਨ ਵਾਸਤੇ। ਇਹ ਮੈਨੂੰ ਨਾ ਕਿਤੇ ਸਪਰੇਅ ਜਾਂ ਮਿਲ ਜੇ ਕੰਮ ਤੇ ਮੈਂ ਕਰ ਲਿਆ ਕਰੂੰਗਾ।
ਓਹੋ ਰੱਬਾ, ਆਹ ਦਿਨ ਆ ਗਏ ਇਹਨਾਂ ਦੇ।
ਆਹੋ, ਉਦਾਂ ਵੇਖ ਲਾ ਪੁੱਤ, ਹੈਂ
ਹਾਂ, ਤੇ ਉਦੋਂ ਸਾਨੂੰ ਸਾਨੂੰ ਪੱਠੇ ਪਾਉਂਦਿਆਂ ਨੂੰ ਬੰਦਾ ਨਹੀਂ ਸਮਝਦੇ।
ਸਾਨੂੰ ਕਿਤੇ ਸਮਝਦੇ ਸੀ?
ਹੈਂ,
ਇੱਥੇ ਘਰ ਆਣ ਕੇ ਬੱਤੀ ਬੱਤੀ ਗੱਲਾਂ ਕਰ ਜਾਂਦਾ ਹੁੰਦਾ ਸੀ, ਤੁਸੀਂ ਗੰਦ ਪਾਇਆ ਵਾ, ਇੱਥੇ ਖਲਾਉਣ ਨੂੰ ਜੀ ਨਹੀਂ ਕਰਦਾ, ਇੱਥੇ ਆਉਣ ਨੂੰ ਜੀ ਨਹੀਂ ਕਰਦਾ। ਨਾ ਅੱਜ ਕਿੱਦਾਂ ਜੀ ਕੀਤਾ ਇੱਥੇ ਆਉਣ ਨੂੰ? ਵੇ ਮੈਨੂੰ ਤਾਂ ਗੱਲਾਂ ਨਹੀਂ ਭੁੱਲਦੀਆਂ ਜਿਹੜੀਆਂ ਕਰਦਾ ਰਿਹਾ ਵਾ। ਹੈਂ
ਮੈਂ ਤੇ ਵੇਖਿਆ ਗੇਟ 'ਚ, ਮੈਂ ਤੇ ਸਿੱਧਾ ਹੀ ਆਉਣ ਨੂੰ ਆ ਗਿਆ ਤੁਹਾਡੇ ਵੱਲ।
ਚੰਗਾ ਕੀਤਾ ਆ ਗਿਆ ਵਾਂ ਤੇ ਮੱਥੇ ਲੱਗਣ ਨੂੰ ਜੀ ਨਹੀਂ ਕਰਨ ਡਿਆ ਇਹਨਾਂ ਦੇ।
ਆ ਤੇ ਹੁਣ ਕੀ ਕਰਨਾ, ਝੱਲਣਾ ਕਿੱਦਾਂ ਈ ਓ ਇੰਨੇ ਦਿਨ।
ਉਹ ਜਿਹੜੀ ਤੇਰੀ ਤਾਈ ਆ ਨਾ, ਗੂੰਗੀ ਹੋ ਕੇ ਬੈਠੀ, ਜਿਹਦਾ ਮੂੰਹ 'ਚ ਜ਼ੁਬਾਨ ਹੀ ਨਹੀਂ ਹੁੰਦੀ, ਹੈ ਜਿੱਦਾਂ ਬੜੀ ਚੰਗੀ ਹੁੰਦੀ ਆ ਕਿਤੇ।
ਹੁਣ ਥੋੜੀ ਬੋਲਣਾ ਵਾ, ਹੁਣ ਨੀ ਜ਼ਬਾਨ ਨਿਕਲਣੀ ਇਹਨਾਂ ਦੀ।
ਉਹ ਸ਼ਬਦ ਕੱਢੇ ਹੁਣ ਮੂੰਹ 'ਚ ਜਿਹੜੇ ਕੱਢਦੀ ਹੁੰਦੀ ਸੀਗੀ।
ਮਾਰੇ ਹੁਣ ਮੈਨੂੰ ਮਿਹਣੇ, ਨਾਲੇ ਤਾਨੇ ਮਾਰੇ ਮੈਨੂੰ ਹੁਣ, ਫਿਰ ਮੈਂ ਦਵਾਂ ਇਹਨੂੰ ਪ੍ਰਸ਼ਾਦ। ਕੋਈ ਗੱਲ ਨਹੀਂ,
ਉਹ ਚੱਲ ਮੇਰੀ ਗੱਲ ਸੁਣ, ਛੱਡ ਹੁਣ ਆਏ ਆ ਤੇ ਹੁਣ ਫਿਰ ਡੈਡੀ ਫਿਰ ਡੈਡੀ ਨਾਲ ਕਪੱਤ ਹੋਣਾ ਹੀ ਜੇ ਅਸੀਂ ਬੋਲੇ ਤੇ।
ਤੂੰ ਚੁੱਪ ਕਰ, ਛੱਡਣਾ ਨੀਗਾ ਮੈਂ। ਵੇਖੀ ਸਹੀ ਇਹਨਾਂ ਨੂੰ ਕਿੱਦਾਂ ਸੂਈ ਦੇ ਨੱਕੇ ਥਾਣੀ ਲੰਘਾਉਣੀ ਆ। ਮੇਰਾ ਨਾਮ ਵੀ ਜੀਵਨ ਆ। ਮੈਂ ਬੜਾ ਟਾਈਮ ਪੁੱਤ ਚੁੱਪ ਕਰਕੇ ਕੱਢਿਆ ਵਾ, ਬੜੀਆਂ ਗੱਲਾਂ ਸੁਣੀਆਂ ਸ਼ਰੀਕਾਂ ਦੀਆਂ, ਪਰ ਹੁਣ ਨਹੀਂ ਮੇਰੇ ਕੋਲ ਸੁਣੀਆਂ ਜਾਂਦੀਆਂ।
ਚੱਲ
ਵੇਖੀ ਜਾਈ ਹੁਣ ਤੂੰ ਇਹਨਾਂ ਦੀ ਰੇਲ ਕਿੱਦਾਂ ਬਣਾਉਣੀ ਆ ਮੈਂ।
ਤੂੰ ਹੁਣ ਕੀ ਕਰਨਾ, ਭਿੰਡੀਆਂ ਤੋੜਨੀਆਂ ਵਾ?
ਉਹ ਦਫਾ ਕਰ, ਭਿੰਡੀਆਂ ਨਾਲ ਕੀ ਬਣਨਾ ਇਹਨਾਂ ਦਾ। ਉਹ ਮਾਵਾਂ ਦੀ ਦਾਲ ਧਰਨੇ ਆ ਜਾ ਕੁੱਕਰ ਭਰ ਕੇ ਮਾਰਨੇ ਮੱਥੇ ਇਹਨਾਂ ਦੇ।
ਆਹ ਕੀ ਕਰਨ ਦੇ ਤੁਸੀਂ? ਰਹਿਣ ਦੋ, ਝਾੜੂ ਮਾਰ ਲੈਣੀ ਆ ਮੈਂ।
ਕੋਈ ਗੱਲ ਨਹੀਂ ਦੀਦੀ, ਫਿਰ ਕੀ ਆ?
ਤੇ ਦੱਸ ਹਾਂ, ਅੱਗੇ ਨਹੀਂ ਕਰਦੇ, ਝਾੜੂ ਨਹੀਂ ਵੱਜੂਗਾ?
ਜੇ ਹੁਣ ਅਸੀਂ ਇਹ ਘਰ ਵਿੱਚ ਰਹਿਣਾ ਵਾ ਤੇ ਅਸੀਂ ਤੁਹਾਡੇ ਨਾਲ ਹੈਲਪ ਨਹੀਂ ਕਰਾ ਸਕਦੇ?
ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਲੋ ਮੈਂ ਕਰ ਲੈਣੀ, ਤੁਸੀਂ ਰਹਿਣ ਦੋ।
ਨਹੀਂ ਨਹੀਂ ਦੀਦੀ, ਤੁਸੀਂ ਹੋਰ ਕੰਮ ਕਰ ਲਓ, ਅਸੀਂ ਤੁਹਾਡੇ ਤੇ ਬੋਝ ਥੋੜੀ ਬਣਨਾ ਵਾ ਹੁਣ ਵੀ ਤੁਸੀਂ ਸਾਰਾ ਕਰੋ ਤੇ ਅਸੀਂ ਬਹਿ ਕੇ ਖਾਈਏ।
ਦੱਸ ਕੰਮ ਕਿੰਨਾ ਕੁ ਹੁੰਦਾ ਵਾ? ਕੋਈ ਗੱਲ ਨਹੀਂ, ਕੰਮ ਕਿੰਨਾ ਕੁ ਹੁੰਦਾ, ਝੱਟ ਤੇ ਨਿਬੜ ਜਾਂਦਾ ਵਾ।
ਕੋਈ ਨਹੀਂ, ਤੁਸੀਂ ਹੋਰ ਕੁਝ ਕਰ ਲਓ, ਮੈਂ ਕਰ ਦਿੰਦੀ ਝਾੜੂ ਪੋਚੇ ਦਾ।
ਰਹਿਣ ਦੇ ਨਾ ਵਾ, ਕੋਈ ਗੱਲ ਨੀ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਤੁਸੀਂ ਦੜੇ ਜੇ ਕਰ।
ਦੀਦੀ ਚੰਗਾ ਲੱਗੇ ਭਾਵੇਂ ਹੁਣ ਨਾ ਲੱਗੇ, ਕੰਮ ਤੇ ਕਰਨਾ ਹੀ ਪੈਣਾ ਵਾ। ਨਾਲੇ ਤੁਹਾਨੂੰ ਪਤਾ ਹੀ ਹੈ ਚਾਚੀ ਜੀ ਦਾ, ਫਿਰ ਉਹ ਲਾ ਲਾ ਕੇ ਗੱਲਾਂ ਕਰਦੇ ਨੇ।
ਉਹਨਾਂ ਦਾ ਤੇ ਸੁਭਾਅ ਹੀ ਇਦਾਂ ਦਾ ਵਾ, ਤੂੰ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ।
ਟੈਨਸ਼ਨ ਲੈਣ ਦੀ ਨਹੀਂ ਗੱਲ ਹੈਗੀ, ਫਿਰ ਮੰਮੀ ਮੁੜ ਕੇ ਗੁੱਸਾ ਕਰਦੇ ਆ ਨਾ, ਤੁਹਾਨੂੰ ਪਤਾ ਮੰਮੀ ਦਾ ਵੀ, ਉਹਨਾਂ ਦਾ ਵੀ ਥੋੜਾ ਹੋਰ ਸੁਭਾਅ ਵੀ ਨਹੀਂ ਨਾ ਗੱਲ ਜਰਦੇ ਹੈਗੇ।
ਚੱਲ ਹੁਣ ਤੈਨੂੰ ਵੀ ਪਤਾ ਵਾ, ਤਾਈ ਇੰਨੀਆਂ ਗੱਲਾਂ ਕਰਦੇ ਰਹੇ ਸੀਗੇ ਤੇ ਉਹ ਮਨ ਭਰਿਆ ਵਾ ਉਹਨਾਂ ਦਾ, ਤਾਂ ਕਰਕੇ ਉਹਨਾਂ ਨੂੰ ਗੁੱਸਾ ਜਿਹਾ ਵਾ ਥੋੜਾ ਜਿਹਾ।
ਹਾਂਜੀ, ਇਹ ਤੇ ਗੱਲ ਹੈ,
ਆਪੇ ਸ਼ਾਂਤ ਹੋ ਜਾਣਾ ਉਹਨਾਂ ਨੇ, ਉਹ ਇਹੋ ਜਿਹੇ ਨਹੀਂ ਕਿ ਹੈਗੇ।
ਇਹ ਇਹ ਤੇ ਗੱਲ ਤੁਹਾਡੀ ਸਹੀ ਆ। ਉਹ ਤੇ ਮੈਂ ਕਹਿੰਦੀ ਚਾਚੀ ਇਦਾਂ ਦੇ ਤੇ ਹੈਗੇ ਨਹੀਂ ਆ, ਪਰ ਪਤਾ ਨਹੀਂ ਹੁਣ ਇਹਨਾਂ ਨੂੰ ਕੀ ਹੋ ਗਿਆ ਵਾ।
ਉਹ ਤਾਈ ਦੇ ਕੀਤੀਆਂ ਨਾ ਜਿਹੜੀਆਂ ਪਹਿਲੀਆਂ, ਉਹ ਚੇਤੇ ਆਉਂਦੀਆਂ ਉਹਨਾਂ ਨੂੰ ਬਾਰ-ਬਾਰ ਉਹਨਾਂ ਨੂੰ ਵੇਖ ਕੇ।
ਚਲੋ ਕੋਈ ਗੱਲ ਨਹੀਂ ਦੀਦੀ, ਫਿਰ ਕੀ ਆ, ਹੁਣ ਸੁਣਨੀਆਂ ਹੀ ਪੈਣੀਆਂ ਵਾ। ਸਾਡ ਤੁਹਾਡਾ ਟਾਈਮ ਵਾ, ਸਾਡੇ ਤੇ ਹੁਣ ਮਾੜਾ ਟਾਈਮ ਚੱਲਣ ਡਿਆ ਵਾ ਤੇ ਕੋਈ ਨਹੀਂ।
ਚੱਲ ਏਦਾਂ ਨਾ ਕਰੋ, ਮਾੜਾ ਟਾਈਮ ਜਿਹੜਾ ਨਿਕਲ ਜਾਂਦਾ ਹੁੰਦਾ ਆਪੇ। ਉਦੋਂ ਤੂੰ ਸਾਡੇ ਵਾਲੀ ਵੇਖ ਲਾ, ਅਸੀਂ ਵੀ ਹੁਣ ਪੈਰਾਂ ਤੇ ਹੋ ਹੀ ਗਏ ਆ। ਪਹਿਲਾਂ ਸਾਡਾ ਕਿੰਨਾ ਮਾੜਾ ਹਾਲ ਹੁੰਦਾ ਸੀ। ਨਾਲੇ ਨਾਲ ਤੂੰ ਮੈਨੂੰ ਦੱਸ ਕਿ ਤੈਨੂੰ ਕੀ ਗੱਲ ਦਾ ਨਹੀਂ ਹੈਗਾ ਪਤਾ ਹੈਗਾ?
ਸੱਚੀ ਦੀਦੀ, ਮੈਨੂੰ ਕੁਝ ਨਹੀਂ ਹੀ ਪਤਾ ਹੈਗਾ ਵੀ ਘਰ ਵਿੱਚ ਕੀ ਚੱਲਣ ਡਿਆ ਵਾ ਤੇ ਕੀ ਨਹੀਂ। ਉਹ ਤੇ ਮੈਨੂੰ ਬਾਅਦ ਵਿੱਚ ਮੰਮੀ ਡੈਡੀ ਗੱਲਾਂ ਕਰਨ ਦੇ ਤੇ ਮੈਂ ਇਹਨਾਂ ਦੀਆਂ ਗੱਲਾਂ ਸੁਣੀਆਂ ਤੇ ਫਿਰ ਮੈਨੂੰ ਪਤਾ ਲੱਗਾ ਤੇ ਮੇਰੇ ਮਨ 'ਚ ਤੇ ਬੜਾ ਗੁੱਸਾ ਸੀ ਤੇ ਉਦੋਂ ਤੇ ਮੈਂ ਗੁੱਸੇ ਗੁੱਸੇ ਵਿੱਚ ਘਰੋਂ ਪੈਰ ਪੁੱਟ ਲਿਆ, ਪਰ ਮੈਨੂੰ ਬਾਅਦ 'ਚ ਪਤਾ ਲੱਗਾ ਕਿ ਮੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਬੜੀ ਵੱਡੀ ਗਲਤੀ ਕੀਤੀ ਮੈਂ ਘਰੋਂ ਪੈਰ ਪੁੱਟ ਕੇ, ਕਿਉਂਕਿ ਉਹ ਤੇ ਪਹਿਲਾਂ ਹੀ ਇੰਨੇ ਪਰੇਸ਼ਾਨ ਸੀ ਤੇ ਉੱਤੋਂ ਮੁੜ ਕੇ ਮੇਰੇ ਮਗਰ ਤੁਰੇ ਫਿਰਦੇ ਕਿ ਤੂੰ ਘਰ ਆ ਜਾ। ਮੈਨੂੰ ਨਾ ਸਗੋਂ ਟਾਈਮ ਤੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਸੀ।
ਚੱਲ ਉਹ ਤੇ ਤੂੰ ਗਲਤੀ ਕੀਤੀ ਆ, ਤੇ ਪਰ ਇਹ ਦੱਸ ਵੀ ਪਿੰਦਰ ਨੂੰ ਨਹੀਂ ਪਤਾ ਇਹ ਗੱਲ ਦਾ ਹੈਗਾ?
ਕਹਿੰਦੇ ਤੇ ਇਹੀ ਆ ਕਿ ਮੈਨੂੰ ਨਹੀਂ ਇਹ ਪਤਾ ਹੈਗਾ, ਜੋ ਕੁਝ ਵੀ ਕਰਦੇ ਸੀ ਨਾ ਮੰਮੀ ਡੈਡੀ ਕਰਦੇ ਸੀ, ਉਹਨਾਂ ਦੇ ਹੱਥ ਵੱਸ ਸੀ ਸਾਰਾ ਕੁਝ। ਤੇ ਅਸੀਂ ਤੇ ਬੜੇ ਖੁਸ਼ ਹਾਂ ਕਿ ਚਲੋ ਸਾਨੂੰ ਹਨਾ ਜਿਹੜੀ ਚੀਜ਼ ਅਸੀਂ ਮੰਗਦੇ ਹਾਂ ਸਾਨੂੰ ਮਿਲ ਜਾਂਦੀ ਸੀ। ਤੇ ਇੰਨਾ ਪਤਾ ਹੀ ਨਹੀਂ ਸੀ ਵੀ ਕਿੱਥੋਂ ਕਰਦੇ ਆ ਤੇ ਕਿੱਦਾਂ ਕਰਦੇ ਆ। ਜੇ ਪਤਾ ਹੁੰਦਾ ਨਾ ਤੇ ਅੱਜ ਸਾਡੇ ਆਹ ਹਾਲਾਤ ਨਹੀਂ ਸੀ ਹੋਣੇ।
ਚੱਲ ਉਹ ਗੱਲ ਤੇ ਹੈਗੀ ਆ, ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਰੱਬ ਨੇ ਸਾਰੇ ਦਿਨ ਮੋੜ ਦੇਣੇ ਆ, ਠੀਕ ਆ? ਚੱਲ ਆ ਰਹਿਣ ਦੇ ਤੂੰ, ਮੈਂ ਕਰ ਲੈਣੀ ਆ। ਤੂੰ ਬਹਿ ਜਾ, ਮੈਨੂੰ ਚੰਗਾ ਨੀ ਗਾ ਲੱਗਣ ਡਿਆ ਤੇ ਝਾੜੂ ਮਾਰ ਦੇ ਜੇ।
ਕੋਈ ਨਹੀਂ ਦੀਦੀ, ਜਾਓ ਤੁਸੀਂ, ਤੁਸੀਂ ਹੋਰ ਕੁਛ ਕਰੋ, ਝਾੜੂ ਪੋਚੇ ਦਾ ਮੈਂ ਕਰ ਲਾਂਗੀ ਆਪੇ।
ਚੱਲ ਫਿਰ ਮੈਂ ਰੋਟੀ ਪਾਣੀ ਦਾ ਕਰ ਲੈਣੀ ਆ, ਹਨਾ।
ਹਾਂਜੀ ਠੀਕ।
ਦੇਖ ਮਹਾਰਾਣੀ ਕਿੱਦਾਂ ਲੇਟੇ ਮਾਰਨ ਡਈ ਏ। ਇਹਨੂੰ ਤੇ ਮੈਂ ਲੇਟੇ ਮਰਾਉਣੀ ਆ ਚੱਜ ਨਾਲ ਜਰਾ ਕੁ। ਦੱਸਣੀ ਆ ਨਾ ਕਿ ਜੇ ਲੰਗਰ ਖਾਣਾ ਵਾ ਤੇ ਕੰਮ ਵੀ ਕਰਨਾ ਪੈਣਾ ਵਾ। ਕਿੱਦਾਂ ਫ੍ਰੀ ਹੋ ਕੇ ਪਈ ਆ ਹੁਣ ਲੰਮੇ, ਉਦਾਂ ਤੇ ਕਿਸੇ ਨੂੰ ਟਿਕਣ ਨਹੀਂ ਦਿੰਦੀ। ਭੈਣ ਜੀ, ਨੀਂਦ ਆ ਗਈ ਆ?
ਨਹੀਂ, ਨੀਂਦ ਕੀ ਆਉਣੀ ਐ, ਮੈਂ ਸੋਚਾਂ ਹੀ ਸੋਚਣ ਡਈ ਆ।
ਲੈ ਦੱਸ, ਸੋਚਾਂ ਸੋਚਣ ਵਾਲੀ ਕਿਹੜੀ ਗੱਲ ਆ? ਜਿਹੜਾ ਕੰਮ ਹੋਣਾ ਸੀ ਉਹ ਤੇ ਗਿਆ ਹੋ। ਠੀਕ ਵਾ ਨਾ? ਹੁਣ ਤੇ ਐਵੇਂ ਹੀ ਟੈਨਸ਼ਨਾਂ ਲੈਣ ਦੀ ਕੋਈ ਲੋੜ ਹੀ ਨਹੀਂਗੀ। ਜਦੋਂ ਹੱਥਾਂ ਨਾਲ ਕੀਤੇ ਹੁਣ ਕੰਮ ਇਹੋ ਜੇ ਤੇ ਫਿਰ ਟੈਨਸ਼ਨ ਵੀ ਕਾਹਦੀ? ਠੀਕ ਵਾ ਨਾ? ਮੇਰੀ ਗੱਲ ਸੁਣੋ, ਉਦਾਂ ਨਾ ਕਹਿਣ ਨੂੰ ਜੀਤ ਨਹੀਂ ਮੇਰਾ ਕਰਨ ਡਿਆ, ਪਰ ਹੁਣ ਤੁਹਾਨੂੰ ਪਤਾ ਹੀ ਆ ਵੀ ਜੀ ਵੱਧ ਗਏ ਆ, ਤੇ ਹੁਣ ਮੇਰੀ ਨੂੰਹ ਵਿਚਾਰੀ ਸਕੂਲੇ ਵੀ ਜਾਂਦੀ ਪੜਾਉਣ, ਤੇ ਇੰਨੇ ਕੰਮ ਮੇਰੇ ਕੋਲ ਕੱਲੀ ਕੋ ਨਹੀਂ ਗੇ ਹੁੰਦੇ।
ਕੋਈ ਨਹੀਂ, ਮੈਂ ਨਾਲ ਕਰਾ ਦਿਆ ਕਰਾਂਗੀ।
ਇਦਾਂ ਕਰਨੇ ਆ, ਕੰਮ ਵੰਡ ਚੁੰਡ ਲੈਨੇ ਆ ਸਾਰੇ ਜਾਣੇ, ਕਿਸੇ ਨੇ ਕੋਈ ਕਰ ਲਿਆ, ਕਿਸੇ ਨੇ ਕੋਈ ਕਰ ਲਿਆ। ਤੇ ਜੇ ਗੁੱਸਾ ਨਾ ਕਰੋ ਤੇ ਇੱਕ ਕੰਮ ਤੁਸੀਂ ਵੀ ਕਰ ਲਿਆ ਕਰੋ।
ਕੋਈ ਨਹੀਂ, ਤੂੰ ਇੱਕ ਕਹਿਣ ਡਈ, ਮੈਂ ਦੋ ਕਰ ਲਾਂਗੀ, ਇਹ ਕਿਹੜੀ ਗੱਲ ਆ?
ਨਹੀਂ, ਤੁਸੀਂ ਨਾ ਡੰਗਰਾਂ ਥੱਲਿਓਂ ਸਾਫ਼ ਸਫਾਈ ਕਰ ਦਿਆ ਕਰੋ, ਗੋਹਾ ਗਾਵਾ ਨਾ ਤੁਸੀਂ ਸਾਫ਼ ਕਰ ਦਿਆ ਕਰਿਓ, ਠੀਕ ਆ? ਬਸ ਹੋਰ ਨਹੀਂ ਕੋਈ ਗੱਲ, ਬਾਕੀ ਨਵ ਕਰਾ ਲਿਆ ਕਰੂਗੀ ਸ਼ਰਨ ਦੇ ਨਾਲ। ਕੋਈ ਨਹੀਂ, ਏਦਾਂ ਮਿਲ ਜੁਲ ਕੇ ਹੀ ਆ ਫਿਰ ਦੁੱਧ ਵੀ ਪੀਣਾ ਹੋਇਆ, ਦਹੀਂ ਵੀ ਖਾਣਾ ਹੋਇਆ, ਸਾਰੇ ਕੰਮ ਹੀ ਕਰਨੇ ਆ, ਤੇ ਫਿਰ ਕੰਮ ਵੀ ਤੇ ਕਰਨੇ ਹੀ ਪੈਣੇ ਆ। ਏਦਾਂ ਮੰਜੀਆਂ ਤੇ ਪਿਆਂ ਤੇ ਗੁਜ਼ਾਰਾ ਹੋਣਾ ਨਹੀਂਗਾ। ਬਥੇਰੀਆਂ ਐਸ਼ਾਂ ਲਈਆਂ ਤੁਸੀਂ, ਕੀ ਲੱਭਾ? ਕੁਛ ਵੀ ਨਹੀਂ। ਆ ਗਏ ਨਾ ਝੋਲੇ ਚੁੱਕ ਕੇ। ਤਾਂ ਮੈਂ ਕਹਿੰਨੀ ਆ ਵੀ ਚੱਲ ਜੇ ਖਾਣਾ ਵਾ ਤੇ ਕੰਮ ਵੀ ਮਾੜਾ ਮੋਟਾ ਕਰਨਾ ਹੀ ਚਾਹੀਦਾ ਵਾ। ਤੇ ਗੁੱਸਾ ਨਾ ਕਰੀ ਮੇਰੀ ਭੈਣ ਉਹਦਾ, ਪਰ ਮੈਂ ਭੈਣਾਂ ਵਾਂਗੂ ਹੀ ਕਿਹਾ ਵਾ, ਚੰਗਾ? ਤੇ ਮੈਂ ਵੇਖਾਂ ਜਾ ਕੇ ਕੀ ਕਰਦੀ ਆ ਕੁੜੀ ਭਲਾ।
ਵੇਖਾਂ ਕਿੱਦਾਂ ਲਾ ਲਾ ਗੱਲਾਂ ਕਰਨ ਡਈ ਆ। ਹਜੇ ਦਿਨ ਕਿੱਡਾ ਕੁ ਤੇ ਰਾਤ ਕਿੱਡੀ ਕੁ। ਕੋਈ ਤੂੰ ਇੱਕ ਦੋ ਦਿਨ ਵੇਖ ਭਲਾ, ਮੈਂ ਏਡੀ ਨਿਆਣੀ ਤਾਂ ਹੈ ਹੀ ਨਹੀਂ ਵੀ ਮੈਂ ਕੰਮ ਨਾ ਕਰਾਂਗੀ। ਤੇਰੇ ਕਹਿਣ ਦੀ ਕੋਈ ਜ਼ਿਆਦਾ ਜ਼ਰੂਰੀ। ਚਲੋ ਕੋਈ ਨਹੀਂ ਮਨਾ, ਜੇ ਹੁਣ ਤੇਰੇ ਤੇ ਪੈ ਹੀ ਗਈ ਆ ਤੇ ਤੈਨੂੰ ਕਰਨਾ ਹੀ ਪੈਣਾ ਵਾ।
ਚੱਲ ਪੁੱਤ, ਕੋਈ ਗੱਲ ਨਹੀਂ, ਤੂੰ ਪੱਠੇ ਪੁੱਠੇ ਪਾ, ਹੁਣ ਸਾਨੂੰ ਇਹ ਕੰਮ ਕਰਨੇ ਹੀ ਪੈਣੇ ਆ।
ਤੇ ਹੋਰ ਡੈਡੀ, ਮੈਂ ਕਿਹਾ ਜੇ ਨਾ ਕਰਾਂਗੇ ਤੇ ਗੱਲਾਂ ਸੁਣਾਂਗੇ ਅਗਲਿਆਂ ਦੀਆਂ। ਹੁਣ ਤੁਸੀਂ ਵੀ ਨਹੀਂ ਨਾ ਮੰਨਦੇ।
ਮੇਰੀ ਗੱਲ ਸੁਣ ਪੁੱਤ, ਰੋਟੀ ਵੀ ਖਾਣੀ ਆ, ਫਿਰ ਕਰਨਾ ਕੀ ਆ? ਚੱਲ ਕੋਈ ਨਹੀਂ, ਆਪਣਿਆਂ ਦੇ ਪਾਉਂਦੇ ਜਾਂ ਬਗਾਨੇ ਦੇ ਤੇ ਨਹੀਂ ਪਾਉਂਦੇ ਜਾ ਕੇ।
ਪਰ ਡੈਡੀ, ਇਹਦੇ ਨਾਲ ਤਾਂ ਕਿਸੇ ਦੇ ਬਗਾਨੇ ਦੇ ਪਾ ਲੈਂਦੇ ਨਾ, ਉਹ ਚੰਗਾ ਸੀ।
ਪਿੰਦਰਾ, ਹੁਣ ਇਹ ਗੱਲਾਂ ਛੱਡ ਦੋ, ਹੁਣ ਕੰਮ ਵੱਲ ਧਿਆਨ ਦਿਓ ਤੇ ਆਪਣਾ ਟਾਈਮ ਪਾਸ ਕਰੋ।
ਪਰ ਡੈਡੀ, ਕਿਸੇ ਨਾ ਕਿਸੇ ਤਰ੍ਹਾਂ ਕਰਕੇ ਨਾ ਉਹ ਮਹੀਨੇ ਦੂੰ ਚ ਇੱਥੋਂ ਚੱਲੀਏ। ਬੜੀ
ਦੋ ਮਹੀਨੇ ਕੱਟ ਲਓ, ਫਿਰ ਵੇਖ ਲਾਂਗੇ।
ਆਹ ਹੁਣ ਨਾ ਮਾਰੀਏ ਡਏ ਆ ਕਰਨ।
ਤੂੰ ਫਿਰ ਲਾ ਦੇ ਤੇ ਮੈਂ ਉਹ ਪਾਣੀ ਵੇਖ ਆਵਾਂ ਜਾ ਕੇ ਪੈਲੀ ਦਾ।
ਚਲੋ ਕੋਈ ਨਹੀਂ, ਕੋਈ ਪਾਣੀ ਧਾਣੀ ਪੀ ਲੈਣਾ ਸੀ ਤੁਸੀਂ ਵੀ।
ਪੀਤਾ ਪੁੱਤ ਪਾਣੀ, ਮੈਨੂੰ ਕੀ ਹੋਇਆ ਵਾ?
ਪਰ ਡੈਡੀ, ਓਦਾਂ ਮੈਂ ਸੋਚਣ ਡਿਆ ਵਾਂ, ਵੇਖ ਲਓ, ਅਸੀਂ ਬੰਦਿਆਂ ਕੋਲੋਂ ਕੰਮ ਕਰਾਉਂਦੇ ਨੇ ਹਮ ਬਾਹਰ, ਆਪ ਕਦੇ ਪੱਠੇ ਵੀ ਨਹੀਂ ਪਾਏ ਮੈਂ, ਤੇ ਵੇਖ ਲਓ ਕਿਹੋ ਜਿਹੇ ਦਿਨ ਆ ਗਏ ਨੇ।
ਹਾਂ, ਸਿਆ- ਸਿਆਣੇ ਕਹਿੰਦੇ ਆ ਨਾ ਫਿਰ ਰੱਬ ਕਈ ਵਾਰੀ ਬੰਦੇ ਨੂੰ ਅਰਸ਼ ਤੋਂ ਫਰਸ਼ ਤੇ ਸੁੱਟ ਦਿੰਦਾ ਵਾ, ਸਾਡੇ ਨਾਲ ਉਹ ਗੱਲ ਹੋਈ।
ਬਿਲਕੁਲ ਸਹੀ ਗੱਲ ਆ, ਬੰਦੇ ਨੂੰ ਬਹੁਤਾ ਮਾਣ ਵੀ ਨਹੀਂ ਕਰਨਾ ਚਾਹੀਦਾ।
ਹੈਂ, ਜਦੋਂ ਰੱਬ ਸੁੱਟਦਾ ਨਾ ਉਦੋਂ ਫਿਰ ਪਤਾ ਨਹੀਂ ਲੱਗਦਾ, ਗਲਤੀਆਂ ਆਪਣੀਆਂ ਹੁੰਦੀਆਂ
ਜਦੋਂ ਜਦੋਂ ਗੁੱਡੀ ਚੜ੍ਹਦੀ ਉਦੋਂ ਬੰਦਾ ਕਿਸੇ ਨੂੰ ਕੋਈ ਸਮਝਦਾ ਨਹੀਂ ਆ, ਤੇ ਮੁੜ ਕੇ ਵੱਢਦਾ ਹੱਥਾਂ ਨੂੰ ਦੰਦੀਆਂ, ਪਰ ਕੀ ਫਾਇਦਾ ਮੁੜ ਕੇ।
ਨਾ। ਜਿੱਦਾਂ ਬਣਿਆ ਸੀ ਉਦਾਂ ਹੀ ਗਿਆ ਸਾਰਾ ਕੁਝ।
ਗਲਤੀ ਕਿਤੇ ਨਾ ਕਿਤੇ ਆਪਣੀ ਏ।
ਚੱਲ ਛੱਡ ਪੁੱਤ,
ਵੇਖ ਲਓ, ਹੁਣ ਫੇਰ ਆਪਣੇ ਤੇ ਗੱਲ ਆਈ ਹੈ ਨਾ, ਹੁਣ ਫੇਰ ਕੰਨੀ ਕਤਰਾਉਣ ਡੈ ਪਏ ਤੁਸੀਂ।
ਮੈਂ ਪਾਣੀ ਵੇਖਾਂ ਜਾ ਕੇ।
ਗਲਤੀ ਨਹੀਂ ਮੰਨਣੀ ਆਪਣੀ ਕਿ ਹਾਂ ਸਾਡਾ ਕਸੂਰ ਸੀ।
ਵੇਖਾਂ ਹੁਣ ਆਏ ਆ ਕਾਬੂ ਹੈ, ਹੁਣ ਤੇ ਕੰਨ ਚ ਪਾਏ ਨੀ ਦੁਖਣ ਡੇ। ਪਿਓ ਜਿਹੜਾ ਵਾ ਉਹ ਵੀ ਆਪਣੇ ਆਪ ਕੰਮ ਚੁੱਕੀ ਫਿਰਨ ਡਿਆ, ਪੁੱਤ ਵਾ ਤੇ ਉਹ ਵੀ ਪੱਠੇ ਪਾਉਣ ਡਿਆ ਪਿਆ। ਕੋਈ ਨਾ, ਅੱਜ ਤੇ ਤੁਹਾਡੀ ਮਾਂ ਕੋ ਗੋਹਾ ਸਟਾਉਣਾ ਮੈਂ, ਵੇਖਿਓ ਸਹੀ ਕਿੱਦਾਂ ਟੋਕਰੀ ਲੈ ਕੇ ਜਾਂਦੀ ਹੈ ਗੋਹੇ ਵਾਲੀ। ਚੱਲ ਇਹਦੇ ਨਾਲ ਗੱਲ ਤੇ ਕਰਾਂ ਜਾ ਕੇ ਮੈਂ। ਪਿੰਦਰ ਪੁੱਤ, ਪੱਠੇ ਪਾ ਕੇ ਆਇਆ ਵਾਂ?
ਹਾਂਜੀ ਚਾਚੀ ਜੀ।
ਚੱਲ ਓਦਾਂ ਨਾ ਹੁਣ ਮਿਲ ਜੁਲ ਕੇ ਕੰਮ ਕਰਨਾ ਹੀ ਪੈਣਾ ਵਾ, ਤੇ ਕੰਮ ਜਰਾ ਕੁ ਠੰਡੇ ਠੰਡੇ ਕਰ ਲਿਆ ਕਰੋ, ਐ ਮੁੜ ਕੇ ਗਰਮੀ ਬੜੀ ਹੋ ਜਾਂਦੀ ਆ, ਤੇ ਐਵੇਂ ਮੁੜ ਕੇ ਗਰਮੀ ਵਿੱਚ ਹੈ ਖਪਣਾ ਵਾ। ਤੇ ਕੋਈ ਨਾ, ਸਨੀ ਨੇ ਵੀ ਬਥੇਰੇ ਪੱਠੇ ਪਾਏ, ਬਥੇਰਾ ਗੋਹਾ ਸੁੱਟਿਆ ਵਾ। ਓਦਾਂ ਨਾ ਤੇਰੀ ਮੰਮੀ ਨੂੰ ਹੁਣ ਮੈਂ ਕਿਹਾ ਸੀਗਾ, ਮੈਂ ਕਿਹਾ ਭੈਣ ਜੀ ਗੋਹੇ ਵੱਲੋਂ ਤੁਸੀਂ ਵੇਖ ਲਿਆ ਕਰੋ, ਚੱਲ ਘਰ ਦਾ ਮੈਂ ਵੇਖ ਲਿਆ ਕਰੂੰ ਕੁੜੀਆਂ ਦੇ ਨਾਲ। ਗੱਲ ਠੀਕ ਵਾ ਨਾ?
ਨਾ ਚਾਚੀ ਜੀ, ਏਦਾਂ ਨਾ ਕਰਿਓ।
ਮ-
ਐਦਾਂ ਕਿਉਂ ਨਾ ਕਰਿਓ? ਕੀ ਗੱਲ, ਮੈਂ ਨਹੀਂ ਗੋਹਾ ਸੁੱਟਦੀ ਰਹੀ? ਜਦੋਂ ਪੁੱਤ ਦੁੱਧ ਪੀਣਾ ਵਾ, ਦਹੀਂ ਖਾਣੇ ਆ, ਤੇ ਫਿਰ ਗੋਹਾ ਤਾਂ ਸੁੱਟਣਾ ਹੀ ਪੈਣਾ ਵਾ।
ਕੋਈ ਨਹੀਂ, ਉਹ ਵੀ ਇਹੀ ਕਰ ਲਾਂਗੇ, ਪਰ ਮੰਮੀ ਨੂੰ ਨਾ ਇਦਾਂ ਤੁਸੀਂ ਕਿਹੋ, ਉਹਨਾਂ ਕੋਲ ਨਹੀਂ ਜੇ ਇਦਾਂ ਹੋਣਾ।
ਅੱਛਾ, ਚਲੋ ਕੋਈ ਨਹੀਂ, ਵੇਖਨੇ ਆ ਭਲਾ ਹੁੰਦਾ ਕਿ ਨਹੀਂ ਹੁੰਦਾ। ਕੋਈ ਗੱਲ ਨੀ ਪੁੱਤ, ਕੰਮ ਵਿੱਚ ਕਾਹਦੀ ਸ਼ਰਮ ਆ? ਕੰਮ ਕਰਦਿਆਂ ਕੋਈ ਸ਼ਰਮ ਨੀ ਗੀ, ਠੀਕ ਆ? ਆਪਣੇ ਘਰ ਦਾ ਕੰਮ ਹੈ, ਕਿਹੜਾ ਬਗਾਨਾ ਵਾ ਕੋਈ। ਕੋਈ ਨੀ, ਵੇਖਾਂ ਕਿੱਦਾਂ ਪਸੀਨਾ ਆਇਆ ਵਾ। ਹੈ, ਆ ਜਾ ਰੋਟੀ ਖਾ ਲਾ, ਤਾਂ ਹੀ ਕਹਿਣ ਡਈ ਆ। ਉਹ ਤੇ ਠੰਡੇ ਠੰਡੇ ਉੱਠ ਕੇ ਨਾ ਪਹਿਲਾਂ ਮੱਝਾਂ ਦਾ ਕੰਮ ਨਿਬੇੜਿਆ ਤੇ ਫੇਰ ਕਿਤੇ ਆਰਾਮ ਕੀਤਾ ਘੜੀ। ਚੱਲ ਆ ਰੋਟੀ ਖਾ ਲਾਣ ਕੇ ਹੁਣ।